ਲੱਖ ਰੁਪਏ ਦਾ ਇਨਾਮ ਦੇਖੋ ਕੱਲ ਲੱਗਿਆ ਛੇ ਵਜੇ ਪੰਜਾਬ ਲੋਟਰੀ ਦੇ ਵਿੱਚ। ਪੰਜਾਹ ਲੋਟਰੀ ਪੰਜਾਬ ਦੀ ਵੀਕਲੀ ਲੋਟਰੀ ਹੈ, ਜਿਹੜੀ ਕਿ ਡੇਲੀ ਸ਼ਾਮ ਨੂੰ ਛੇ ਵਜੇ ਖੁੱਲਦੀ ਹੈ। ਇਹਦਾ ਜਿਹੜਾ ਫਸਟ ਪ੍ਰਾਈਜ਼ ਹੈ ਪੱਚੀ ਲੱਖ ਰੁਪਏ ਦਾ, ਉਹ ਕੱਲ ਸਾਡੀ ਦੁਕਾਨ ਦੇ ਉੱਪਰ ਹਿੱਟ ਹੋਇਆ ਔਰ ਵਿਨਰ ਨੂੰ ਇਹ ਛੇਤੀ ਛੇਤੀ ਸਾਡੀ ਸਰਚ ਟੀਮ ਹੈ ਜਿਹੜੀ ਕੋ ਲੱਭ ਰਹੀ ਹੈ ਔਰ ਸਾਡੀ ਪਹੁੰਚ ਦੇ ਵਿੱਚ ਆ ਚੁੱਕਿਆ ਵਿਨਰ। ਉਸ ਨੂੰ ਸਰਕਾਰੀ ਪ੍ਰੋਸੈਸ ਦੁਆਰਾ ਪੇਮੈਂਟ ਇਹ ਦਵਾਈ ਜਾਏਗੀ ਔਰ ਟਿਕਟ ਗਵਰਨਮੈਂਟ ਦੇ ਖਾਤੇ ਜਮ੍ਹਾਂ ਕਰਾ ਦਿੱਤੀ ਜਾਏਗੀ। ਇਹੀ ਚਾਹਾਂਗਾ ਜੀ, ਦੇਖੋ ਅਸ਼ੋਕਾ ਲੋਟਰੀ ਅੱਜ ਬਹੁਤ ਉਚਾਈਆਂ ਨੂੰ ਛੂ ਰਿਹਾ। ਇਹ ਲੋਕਾਂ ਦਾ ਪਿਆਰ ਹੈ, ਲੋਕਾਂ ਦਾ ਧੰਨਵਾਦ ਹੈ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਲੋਕਾਂ ਦਾ ਜਿਨ੍ਹਾਂ ਨੇ ਅਸ਼ੋਕਾ ਲਾਟਰੀ ਨੂੰ ਇੰਨਾ ਪਿਆਰ ਦਿੱਤਾ ਔਰ ਮੇਰੇ ਮਾਤਾ ਪਿਤਾ ਦਾ ਆਸ਼ੀਰਵਾਦ, ਮੇਰੇ ਘਰਦਿਆਂ ਦਾ ਮੇਰਾ ਸਾਥ, ਔਰ ਅਸ਼ੋਕਾ ਲੋਟਰੀ ਨੂੰ ਅਸੀਂ ਹੋਰ ਉੱਚੀ ਉਚਾਈਆਂ ਤੇ ਲੈ ਕੇ ਜਾਵਾਂਗੇ। ਜਿਨ੍ਹਾਂ ਨੇ ਅਸ਼ੋਕਾ ਲਾਟਰੀ ਵਾਲਿਆਂ ਨੂੰ ਇੰਨਾ ਪਿਆਰ ਦਿੱਤਾ, ਮੈਂ ਤਹਿ ਦਿਲਾਂ ਤੋਂ ਹੱਥ ਜੋੜ ਕੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੀ ਦੀਵਾਲੀ ਬੰਪਰ ਦੀ ਹੁਣ ਸੇਲ ਹੋਈ ਸੀ ਗਵਰਨਮੈਂਟ ਦੀ, ਉਹ ਪੰਜਾਬ ਦੇ ਵਿੱਚ ਹਾਈਐਸਟ ਸੇਲ ਰੋਪੜ ਜ਼ਿਲ੍ਹੇ ਦੇ ਵਿੱਚ ਅਸ਼ੋਕਾ ਲੋਟਰੀ ਨੇ ਕੀਤੀ ਹੈ ਔਰ ਉਹਦੇ ਵਿੱਚੋਂ ਘੱਟੋ ਘੱਟ ਜ਼ਿਆਦਾ ਨਹੀਂ ਬਾਰਾਂ ਸੌ ਬੰਦਿਆਂ ਨੂੰ ਅਸੀਂ ਇਨਾਮ ਦਿੱਤਾ ਹੈ। ਔਰ ਟੋਟਲ ਵਿਨਿੰਗ ਅਮਾਉਂਟ ਹੈ ਜਿਹੜੀ ਅਸ਼ੋਕਾ ਲੋਟਰੀ ਦੇ ਹਿੱਟ ਹੋਈ ਹੈ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ, ਵਿਦ ਪੀਡੀਐਫ ਫਾਈਲ ਤੁਹਾਡੇ ਸਾਹਮਣੇ ਆ। ਅਸ਼ੋਕਾ ਲੋਟਰੀ ਸੱਤ ਲੱਖ ਪੈਂਹਠ ਹਜ਼ਾਰ ਰੁਪਏ ਦੀ ਵਿਨਿੰਗ ਦੀਵਾਲੀ ਬੰਪਰ ਦੀ ਹਿੱਟ ਹੋਈ ਹੈ ਔਰ ਫਸਟ ਪ੍ਰਾਈਜ਼ ਪੱਚੀ ਲੱਖ ਦਾ ਜਿਹੜਾ ਕੱਲ ਹਿੱਟ ਹੋਇਆ। ਨਵੇਂ ਨਵੇਂ ਪ੍ਰਾਈਜ਼ ਲੱਗ ਰਹੇ ਆ। ਦਸ ਕਰੋੜ ਦਾ ਤਾਂ ਸਾਰੇ ਜਾਣਦੇ ਹੀ ਆ ਜਿਹੜਾ ਅਸ਼ੋਕਾ ਲੋਟਰੀ ਦੇ ਲੋਹੜੀ ਬੰਪਰ ਤੇ ਹਿੱਟ ਹੋਇਆ ਸੀ। ਔਰ ਦੋ ਚਾਰ ਦਿਨਾਂ ਦੇ ਵਿੱਚ ਇੱਕ ਫੇਰ ਨਵੀਂ ਲੋਟਰੀ ਲੈ ਕੇ ਆ ਰਹੇ ਆ ਤੁਹਾਡੇ ਲਈ, ਪੰਜਾਬ ਗਵਰਨਮੈਂਟ ਦੀ ਲੋਹੜੀ ਬੰਪਰ ਦੋ ਹਜ਼ਾਰ ਛੱਬੀ ਦੇ ਵਿੱਚ, ਜਿਹੜਾ ਸਤਾਰਾਂ ਇੱਕ ਨੂੰ ਡਰਾ ਹੋਏਗਾ ਔਰ ਉਹਦੀ ਫਸਟ ਪ੍ਰਾਈਜ਼ ਰਕਮ ਵੀ ਫਸਟ ਪ੍ਰਾਈਜ਼ ਦਸ ਕਰੋੜ ਰੁਪਏ ਦਾ, ਜੋ ਕਿ ਜਨਤਾ ਦੇ ਵਿੱਚ ਹੀ ਦਿੱਤਾ ਜਾਏਗਾ।